ਉਹ ਵੀ ਮਾਲ ਹੋਊਗਾ।
ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਪਿੰਡ ਚੰਬਲ, ਜਸਵੀਰ ਤੇ ਪ੍ਰਤਾਪ ਕੈਰੋਂ ਹੋਣਾ ਕੋਲ, ਤੇ ਛੇ ਨਵੰਬਰ ਦੋ ਹਜ਼ਾਰ ਪੱਚੀ, ਸਮਾਂ ਕੁਝ ਬਾਰਾਂ ਕੁ ਵਜੇ ਦਾ, ਤੇ ਸੱਤ ਨਗੀਨਿਆਂ ਦੀ ਤੁਹਾਨੂੰ ਦਿਆਂਗੇ ਜਾਣਕਾਰੀ, ਤੇ ਭਰਾ ਹੁਣਾਂ ਨਾਲ ਕਰਦੇ ਹਾਂ ਜੀ ਗੱਲਬਾਤ। ਸਤਿ ਸ਼੍ਰੀ ਅਕਾਲ ਗਿੱਲ ਸਾਹਿਬ।
ਸਤਿ ਸ੍ਰੀ ਅਕਾਲ ਹੋ ਠੱਠਾ ਸਾਹਿਬ ਜੀ, ਕੀ ਹਾਲ ਚਾਲ ਜੋ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੋ?
ਠੀਕ ਠਾਕ? ਵਧੀਆ ਵਧੀਆ।
ਪ੍ਰਤਾਪ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਠੱਠਾ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਦੂਰ ਨੇੜੇ ਜਿਹੜੇ ਭੈਣਾਂ ਬੱਚੇ ਨਿੱਕੇ ਨਿੱਕੇ ਸਾਨੂੰ ਪਿਆਰ ਕਰਦੇ ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ। ਐ ਕਿ ਨਗੀਨਾ ਬੜਾ ਚੰਗਾ ਲੈ ਕੇ ਆਏ ਆ, ਵੇਖੋ ਠੱਠਾ ਸਾਹਿਬ ਹੀਰਾ ਹੀ ਨਾਲ ਹੀ ਰੀਝ ਨੀਲੀ ਦੀ ਤੇ ਨਾਲ ਹੀ ਬੂਰੀ ਦੀ ਪੂਰੀ ਹੋਊਗੀ।
ਹਾਂਜੀ, ਨਾਲੇ ਬੂਰੀ ਤੇ ਨਾਲੇ ਨੀਲੀ।
ਤੇ ਤਗੜੇ ਹੋ ਗਏ, ਸ਼ੇਅਰ ਤੇ ਕਮੈਂਟ ਕਰਿਆ ਕਰੋ, ਭੁੱਲਿਆ ਨਾ ਕਰੋ ਭਰਾਵੋ।
ਟੇਢਾ ਕੱਟ, ਟੇਢਾ ਕੱਟ ਜੋ ਖੱਬੇ ਪਾਸੇ।
ਠੀਕ ਹੈ ਜੀ, ਟੇਢਾ ਕੱਟ।
ਉਹ ਤੇ ਗਿੱਲ ਸਾਹਿਬ ਖਾਵਾਂਗੇ ਉੱਥੇ।
ਤੇ ਦਈਏ ਹਾਂ ਜਾਣਕਾਰੀ।
ਹਾਂਜੀ, ਵੇਖੋ ਵਜਨ ਵਜਨ ਵੇਖੋ, ਕੱਦ ਵੀ ਐ ਪੂਰਾ।
ਪੂਰੀ ਹੈਵੀ ਮੈਂ ਆ ਜੀ।
ਹਾਂ,
ਹਾਂਜੀ,
ਕਿਤੇ ਨਾ ਆਪਣੇ ਠੱਠਾ ਸਾਹਿਬ ਮੂੰਹ ਨਹੀਂ ਪੁੱਟਦੀ ਏਡੀ ਚੰਗੀ, ਵੇਖੋ।
ਅੱਛਾ,
ਚਾਰੂ ਵੜੀ ਕਰਮ ਵਾਲੇ।
ਹਾਂ, ਐ ਤੂੜੀ ਵੜ ਵੜ ਕੇ ਖਾਈ ਜਾਂਦੀ ਆ ਕਿ ਤੂੜੀ।
ਨਾਲੇ ਨੀਲੀ ਤੁਹਾਡੀ ਫੇਵਰੇਟ ਹੈ ਨਾ ਪ੍ਰਤਾਪ ਜੀ?
ਹਾਂ
ਹਾਂਜੀ, ਫੇਵਰੇਟ ਫੇਵਰੇਟ ਤਦੇ ਲੈ ਕੇ ਆਏ ਆ ਜੀ।
ਆ ਟੇਢਾ ਕੱਟ
ਵੇਖੋ, ਹਾਂ,
ਵਿਖਾ ਭਰਾਵਾਂ ਨੂੰ, ਮਿਲਦਾ ਬੜਾ ਘੱਟ।
ਆ,
ਸੂਆ ਦੂਜਾ ਜੋ,
ਹਾਂ,
ਟੇਢਾ ਕੱਟ ਤੇ ਮਿਲਦਾ ਘੱਟ, ਤੇ ਬਿੱਲੀ ਮਟਕੀ ਅੱਖ,
ਅੱਛਾ
ਅੱਖਾਂ ਥੋੜਾ ਜਵਾਬ ਘਟਿਆ ਹੈ, ਪਿਓਰ ਨੀਲੀ ਹੈ।
ਪਿਓਰ ਨੀਲੀ ਹਨਾ, ਬੂਰੀ।
ਹਾਂ ਵੇਖੋ ਸਾਰ ਤੇ ਥਣ ਭਾਂਡੇ ਦੀ ਬੜੀ ਸਾਫ ਆ।
ਤੇ ਕਿੰਨਵੇਂ ਸੂਏ ਆ ਗਈ ਗਿੱਲ ਸਾਹਿਬ?
ਇਹ ਦੂਜੇ ਸੂਏ ਸੂਟ ਦੂਜੇ।
ਹੈ ਦੂਜੇ ਸੂਏ।
ਹਾਂ
ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ? ਹਾਂ, ਅੱਛਾ,
ਨਹੀਂ, ਸੂਣ ਵਾਲੀ ਏ।
ਇਹ ਪਿਆਰੀ ਤੇ ਪਿਆਰੀ ਤੇ
ਤਿਆਰੀ ਤੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਕੀ ਰਿਕਾਰਡ ਰਿਕੂਡ ਹੈ ਆਪਣਾ ਪਿਛਲੇ?
ਇਹਦਾ ਗਿਆਰਾਂ ਬਾਰਾਂ ਬਾਰਾਂ ਗਿਆਰਾਂ ਕਿਲੋ ਦਾ ਰਿਕਾਰਡ ਹੈਗਾ।
ਅੱਛਾ, ਬਾਰਾਂ।
ਅੱਖ ਵੇਖ ਲੈ, ਬਿੱਲੀ ਮੜਕੀ ਆਖੀ।
ਹਾਂ ਗਿਆਰਾਂ। ਹਾਂ
ਬਿੱਲੀ ਮਟਕੀ ਅੱਖ
ਆਹਾਹਾਹਾ, ਮਾਰਦੀ ਸੁਖਮਣ ਚੋਲੇ ਵਰਗੂ ਬੈਠ।
ਹਾਂ,
ਆਹ,
ਬਸ ਪੁੱਤ ਬਸ ਬਸ ਬਸ,
ਵਜਨ ਵਜਨ ਪੂਰਾ ਲੋੜ ਆ ਗਈ ਹੈ।
ਪੂਰੀ ਹੈਵੀ ਆ ਹਨਾ।
ਪੂਰੀ
ਤੇ ਕਿੰਨੇ
ਹਾਂ ਕੱਦ
ਲੋਟ ਵਾਲੀ ਲੋਟ ਵਾਲੀ।
ਕੁ ਦਿਨ ਲੈ ਜੂਗੀ?
ਇਹ ਲਾਈ ਜਾਣੇ ਪੰਜ ਛੇ ਦਿਨ ਅਜੇ ਇਹਨੇ।
ਪੰਜ ਛੇ ਦਿਨ ਲੈ ਜੂ ਹਨਾ।
ਹਾਂ ਹਾਂਜੀ, ਕਿਉਂ ਅਜੇ ਤਾਂ ਅਜੇ ਹੋਰ ਖੁੱਲਣਾ ਝੋਟੀ ਨੇ।
ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ, ਅਜੇ ਇਹਨੇ ਹੋਰ ਭਰਨਾ।
ਹਾਂ ਪੋਲੀ ਬੜੀ ਤਿੱਪਣਾ ਤਿੱਪ ਕੇ ਲਿਆਂਦੀ ਨਾ, ਪੋਲੀ ਬੜੀ ਐ ਰੂਆਂ ਨੂੰ ਮੈਂ ਨਾ ਐ ਕਾਗਜ਼ਾਂ ਵਰਗੀ ਆ ਤੇ ਮੈਂ ਨਾ ਪੂਰੀ ਲੈ।
ਹਾਂਜੀ, ਪੂਰੀ ਠੰਡੀ ਸੀਲ ਆ, ਭਾਵੇਂ ਬੱਚਾ ਕੋਈ ਵੀ ਜਿਸ ਤਰ੍ਹਾਂ ਮਰਜ਼ੀ ਚਵਾਈ ਕਰੇ ਹਨਾ।
ਹਾਂ ਮੈਂ ਨਾ ਹਾਂ ਜਿੱਦਾਂ ਮਰਜੀ।
ਇਹ ਤੇ ਨਾ ਠੱਠਾ ਸਾਹਿਬ ਹੈ ਹੀ ਸੋਨਾ ਵਾ, ਜਿਹੜਾ ਲੈ ਜਾਓ ਸੋਨਾ ਖਰੀਦ ਕੇ ਖੜੂਗਾ।
ਹਾਂਜੀ, ਬਿਲਕੁਲ ਬਿਲਕੁਲ।
ਹਾਂ ਤੇ ਭਾਅ ਵੀ ਬਿਲਕੁਲ ਆਪਾਂ ਜਾਇਜ਼ ਹੀ ਰੱਖਣਾ।
ਠੰਡੇ
ਹਾਂ
ਮੈਂ ਨਾ ਮਿੱਠੇ ਬਰਫੀ ਦੇ ਪੀਸ ਵਰਗੇ।
ਮਿੱਠੇ ਉੜਦੇ ਹੀ
ਆ ਇੱਕ ਪੰਜੀ ਜੋ ਮਾਨਤਾ ਨਾ ਭਾਵੇਂ ਇੱਕ ਚਾਲੀ ਕਰ ਲਈਏ।
ਦੱਸੋ ਗਿੱਲ ਸਾਹਿਬ ਨਾ,
ਹਾਂ
ਮੁੱਲ ਇੱਕ ਚ।
ਇੱਕ ਲੱਖ ਤੇ ਸਤਾਰਾਂ ਹਜ਼ਾਰ ਦੀ ਮਹੀਂ ਦਵਾਂਗੇ, ਮੁੱਲ ਫਾਲਤੂ ਨਹੀਂ ਕਰਨੀ।
ਲੈ ਲੈ
ਠੀਕ ਹੈ ਜੀ,
ਇੱਕ ਲੱਖ ਸਤਾਰਾਂ ਹਜ਼ਾਰ ਦੀ ਵਿੱਚੇ ਹੀ ਪਹੁੰਚ ਸੌ ਕਿਲੋਮੀਟਰ ਤਾਈਂ।
ਵਿੱਚ ਪੌ ਸੌ ਕਿਲੋਮੀਟਰ ਦਾ।
ਸੌ ਕਿਲੋਮੀਟਰ ਤਾਈਂ ਪਹੁੰਚ।
ਹਾਂ,
ਠੀਕ ਹੈ ਜੀ।
ਹਾਂਜੀ, ਮੱਝ ਠੱਠਾ ਸਾਹਿਬ ਵੇਖਦੀ ਏ, ਸਵਾ ਦੀ ਵੀ ਆ। ਚਲੋ ਭੈਣ ਭਰਾ ਜਿਹੜਾ
ਹਾਂਜੀ,
ਐਂ ਕਰੀ ਫਿਰੂਗੀ ਜਿੱਦਣ ਸੂਣ ਲੱਗੀ ਐਂ ਹੀ।
ਖੜੂਗੇ। ਹਾਂ ਹਾਂ
ਬਿਲਕੁਲ ਬਿਲਕੁਲ। ਅਗਲੇ ਨਗੀਨੇ ਦੀ ਦਈਏ ਹੈ ਜਾਣਕਾਰੀ ਪ੍ਰਤਾਪ ਜੀ।
ਲੈ ਮੋਹਰਾ ਦੀ ਆ ਗਈ ਮੈਂ ਕੁੜੀ ਵੀ ਕਾਹਨੂੰ ਗੱਲਾਂ ਕਰੇ, ਗੱਲਾਂ ਕੋਈ ਕਰਨ ਵਾਲੀਆਂ ਹੀ ਨਹੀਂ ਕਿਤੇ।
ਮੋਹਰਾ। ਹਾਂਜੀ,
ਵੇਖ ਥਣ ਭਾਂਡੇ ਦੀ ਕਿੱਡੀ ਖਬਰਦਾਰ ਆ, ਪਰਵਾਹ ਹੀ ਕੋਈ ਨਹੀਂ ਕਰਮਾਂ ਵਾਲੀ, ਸੀਲ ਸਲਾ ਕੇ ਪਾ।
ਚਾਟੀ ਵਰਗਾ ਮਹੀਂ ਨੂੰ ਚੱਡਾ ਲੱਗਾ ਸੀ ਤੇ ਮਹੀਂ ਵੀ ਵੇਖ ਕਰਾਂ ਕਾਲੀ ਸ਼ਾਹ।
ਇੱਕ ਰੰਗ ਕਾਲੀ, ਜੈਡ ਬਲੈਕ ਆ।
ਹਾਂ ਪੁੱਤ ਵੇਖੋ, ਵਿਖਾਓ ਭਰਾਵਾਂ ਨੂੰ ਇੱਕ ਚਿਹਰਾ ਵਿਖਾਓ,
ਹਾਂ
ਸਿੰਗੀ ਕਰੋ ਚੈੱਕ, ਪੂਰੀ ਗੋਲ।
ਤੂੜੀ ਨਾਲ ਥੋੜਾ ਜਿਹਾ ਲਬੇੜ ਬੈਠੀ।
ਹਾਂਜੀ ਹਾਂਜੀ।
ਵੇਖੋ ਪੰਡਾ ਹੀ ਪਾਈ ਫਿਰਦੀ ਤੇ।
ਗਿੱਲ ਸਾਹਿਬ ਕਿੰਨਵੇਂ ਸੂਏ ਆ ਗਈ ਏ?
ਦੂਜਾ ਸੂਆ।
ਦੂਜਾ ਸੂਆ।
ਹਾਂਜੀ, ਐ ਪੋਲੀ ਬੜੀ ਚੋਣ, ਕੋਈ ਭੂਰ ਛਟਾ ਨਹੀਂ ਹੈਗਾ।
ਹਾਂਜੀ, ਚਵਾਈ ਇੱਕ ਨੰਬਰ ਦੀ ਹਨਾ।
ਐ ਚੋਣ ਇੱਕ ਨੰਬਰ। ਹਾਂ, ਭੂਰ ਛਟਾ ਨਹੀਂ ਹੈਗਾ, ਪੋਲੀ
ਇਹ ਵੀ ਦੂਜਣ ਕੱਟੀ ਆ।
ਦੂਜਾ ਹਾਂਜੀ,
ਜਿੱਦਾਂ ਨਾ ਗਾਵਾਂ ਚੋਈਦੀਆਂ ਨਾ, ਇਦਾਂ ਐ ਰੂਮ ਆ ਕਿ ਸਿੰਗਲ ਹੱਡੀ ਦੇ ਵਿੱਚ ਜੀ।
ਸਿੰਗਲ ਹੱਡੀ ਹਨਾ, ਚਮੜੀ ਦੀ ਵੀ ਪਤਲੀ ਹੋਊਗੀ।
ਹਾਂ ਹਾਂ, ਪਤਲੀ ਚਮੜੀ ਦੀ ਆ ਇਹਦੇ। ਹੁਣ ਇਸ ਟਾਈਮ ਤੇ ਇਹਦੇ ਥੱਲੇ ਦਸ ਕਿਲੋ ਕੱਚਾ ਦੁੱਧ ਤਿਆਰ ਆ। ਹਾਂ ਹਾਂ, ਦਸਾਂ ਤੋਂ ਬਾਹਰ ਹੋਊਗਾ, ਦਸ ਕਿਲੋ ਆਪਾਂ ਕਰਕੇ ਦਵਾਂ।
ਦਸ ਕਿਲੋ ਕੱਚਾ, ਦੂਜਾ ਸੂਆ ਹਨਾ, ਦਸ ਕਿਲੋ ਵਰਗਾ ਦੂਜਾ ਸੂਆ।
ਹਾਂ, ਦੂਜਾ ਸੂਆ। ਹਾਂ ਜੀ, ਇਹ ਪੰਦਰਾਂ ਚੌਦਾਂ ਨਹੀਂ ਆਖਣਾ, ਜਿਹੜਾ ਹਾਜ਼ਰ ਆ ਨਾ ਆਪਾਂ ਉਹ ਉਹ ਦੱਸਣਾ
ਹਾਂਜੀ ਬਿਲਕੁਲ ਬਿਲਕੁਲ।
ਬੱਚੇ ਨੂੰ ਝਾਕ ਮਰਾ ਮਾੜੀ ਜੀ ਕੱਟੇ।
ਆ।
ਆ ਜਾਓ।
ਅਜੇ ਇਹਨੂੰ ਕਟਾ ਕਟਾ ਨੀਲੀ ਦਾ ਕਟਾ ਪਾਤਾ।
ਮਗਰ ਕੀ ਜੋ ਇਹਦੇ ਕੱਟਾ, ਨੀਲੀ ਦਾ ਕੱਟਾ ਆ ਗਿਆ ਹਨਾ,
ਹਾਂਜੀ ਹਾਂਜੀ, ਆ ਵੇਖੋ ਕਟਾ, ਵੇਖੋ ਕਿੱਡਾ ਪਲਿਆ ਦਿੱਤਾ।
ਪੂਰਾ ਪਲਿਆ ਨਾ, ਜੇ ਕੋਈ ਸਾਂਭ ਲਏ ਤੇ
ਹਾਂ ਹਾਂ, ਮੈਂ ਨਾ ਅਜੇ ਪੰਜ ਛੇ ਦਿਨ ਹੋਏ ਸੂਈ ਨੂੰ।
ਪੰਜ ਛੇ ਦਿਨ ਹਨਾ ਸੂਈ ਨੂੰ ਹੋਏ।
ਹਾਂਜੀ,
ਦਸ ਲੀਟਰ ਨੈਟ ਆ ਗਿਆ ਦੁੱਧ ਹਨਾ।
ਮੈਂ ਨਾ ਦਸ ਲੀਟਰ ਕੱਚਾ ਦੁੱਧ ਹੀ ਅਜੇ ਤੇ, ਅਜੇ ਤਾਂ ਦੁੱਧ ਬਣਨਾ ਆਵੇ ਪੂਰਾ।
ਹਾਂਜੀ ਅਜੇ ਬੰਨ।
ਦਸ ਕਿਲੋ ਗੱਲਾਂ ਵਾਲਾ ਨਹੀਂਗਾ, ਇਹ ਚਵਾਵਾਂ ਦੁੱਧ ਆ।
ਹਾਂਜੀ
ਇਹ ਨਹੀਂਗਾ ਵੀ ਅਗਲਾ ਆਵੇ ਤੇ ਮੁੜ ਕੇ ਆਖਾਂਗੇ ਜੋ ਕੋ ਤੇਰੇ ਸਾਹਮਣੇ ਦਸ ਕਿਲੋ ਆਖਾਂਗੇ, ਦਸ ਕਿਲੋ ਹੀ ਹੋਊਗਾ।
ਕਿੰਨਾ ਕਿੰਨਾ ਕਰ ਜੂ ਗਿੱਲ ਸਾਹਿਬ ਇਹ
ਹਾਂ,
ਇਹ ਤੇ ਸੇਵਾ ਤੇ ਆ, ਤੇਰਾਂ ਵੀ ਕਰ ਸਕਦੀ, ਚੌਦਾਂ ਵੀ, ਬਾਰਾਂ ਵੀ ਕਰ ਸਕਦੀ ਕਰਮ।
ਇਹ ਭਾਏ ਤਾਂ ਅਸੀਂ ਪੰਦਰਾਂ ਵੀਹ ਕਿਲੋ ਨਹੀਂ ਆਖਣਾ, ਅਸੀਂ ਝੂਠ ਤੂਫਾਨ ਨਹੀਂ ਮਾਰਨੀ ਜਿਹੜੀ
ਪਾਏ ਦਾ? ਹਾਂਜੀ
ਹਾਂਜੀ
ਗੱਲ, ਗੱਲ
ਬਿਲਕੁਲ ਬਿਲਕੁਲ ਜੀ।
ਹਾਂਜੀ, ਬਾਰਾਂ ਕਿਲੋ ਦੁੱਧ ਥੋੜਾ ਨਹੀਂ ਹੁੰਦਾ,
ਨਿੱਗਰ ਕਰਾਂਗੇ।
ਹਾਂਜੀ ਹਾਂਜੀ ਬਹੁਤ ਹੁੰਦਾ ਜੀ ਬਾਰਾਂ ਕਿਲੋ।
ਬਾਰਾਂ ਕਿਲੋ ਦੁੱਧ ਬਹੁਤ ਹੁੰਦਾ ਸ਼ਾਹ ਜੀ। ਹਾਂਜੀ ਹਾਂਜੀ,
ਹਾਂਜੀ ਤੇ ਮੁੱਲ ਮਾਲ ਆਪਾਂ ਕੀ ਕਰਨਾ ਜੋ?
ਮੁੱਲ ਇਹਦਾ ਵੀ ਸਵਾ ਚੋਂ ਮਾਨਤਾਨ ਕਰ ਦਾਂਗੇ, ਇੱਕ ਵੀਹ ਦੀ ਦੇ ਦਾਂਗੇ।
ਹਾਂਜੀ ਇੱਕ ਵੀਹ
ਕੋਈ ਸਵਾ ਚੋਂ ਨਹੀਂ, ਇੱਕ ਲੱਖ ਤੇ ਦਸ ਹਜ਼ਾਰ ਦੇ ਵਿੱਚੇ ਹੀ ਪਹੁੰਚ।
ਉਹ ਨਹੀਂ ਭਰਾਵਾ, ਜ਼ਿਆਦਾ ਕਰਦਾ ਜਾ ਕਾਟੇ ਜਿੱਡੀ ਝੋਟੀ ਆ ਤੇ ਵੇਖ ਇਹ ਕਰਤੀ।
ਪਰਾਂ ਚਲੇ ਗਿਆ ਹੁਣ ਆਤੀ ਆ, ਜਾ ਉਧਰ ਉਹ ਦੂਜੀ ਮਹਿਲ। ਹਾਂ, ਉਹ ਨਹੀਂ ਕੋਠੇ ਜਿੱਡੀ ਆ ਤੇ ਪੈਸੇ ਵੀ ਕੋਠੇ ਜਿੱਡੇ ਹੀ ਅਗਲਿਆਂ ਨੇ ਲਾਉਣੇ ਆ।
ਇਹਦੀ ਇਹਦੀ ਦੇ ਦਈਏ ਜਾਣਕਾਰੀ ਤੀਜਾ।
ਇਹ ਤੀਜਾ ਸੂਆ ਜੀ। ਹਾਂਜੀ, ਇਹਦੇ ਥੱਲੇ ਗਿਆਰਾਂ ਸਾਢੇ ਗਿਆਰਾਂ ਕਿਲੋ ਤਿਆਰ ਜੋ, ਕੱਟੀ ਮਗਰ ਜੋ।
ਹਾਂਜੀ ਕਰਾਈਏ ਚੈੱਕ। ਹਾਂਜੀ
ਹਾਂਜੀ, ਤਪਾਲੀ ਦੀ ਚਮੜੀ ਦੀ ਹੈ, ਤੀਜਾ ਸੂਆ ਜੋ ਪਿਓਰ। ਇਹ ਵੀ ਮੋਹਰਾ ਦੀ ਐ ਕਾਲੀ ਵੇਖੋ।
ਤੀਜਾ ਸੂਆ, ਇੱਕ ਰੰਗ ਕਾਲੀ, ਜੈਡ ਬਲੈਕ,
ਹਾਂ, ਵਜਨ ਵੁਜਨ ਇਹਦਾ ਵੀ ਪੂਰਾ, ਲੰਮੀ ਲੰਮੀ ਪੂਰੀ ਆ।
ਪੂਰੇ ਵਜਨ ਵਾਲੀ ਮੈਂ ਹਨਾ।
ਹਾਂਜੀ,
ਫੇਸ ਕੁਆਲਿਟੀ ਕਰੋ ਚੈੱਕ।
ਮੈਂ ਕਿਹਾ ਚਿਹਰਾ ਭਰਾਵਾਂ ਨਿਕਲੀ ਲੈ ਕਿਉਂ
ਆ ਹੈ ਜਾਂਦੀ ਤਾਂ ਨਹੀਂ
ਹਾਂਜੀ ਹਾਂਜੀ
ਇਹਨੂੰ ਤੇ ਨਾ ਠੱਠਾ ਸਾਹਿਬ ਚਾ ਚੜ ਜਾਂਦਾ ਭੱਜਣ ਦਾ, ਜਿਵੇਂ ਸੱਪਣ ਚੋਲੇ ਵਾਲਾ ਨੀ ਖਾੜੇ 'ਚ ਬੈਠਕਾਂ ਹੀ ਮਾਰੀ ਜਾਂਦਾ ਸੀ, ਉਸ
ਭਾਈ ਦੀ।
ਹਾਂਜੀ
ਤਰ੍ਹਾਂ ਇਹ ਭੱਜਦੀ ਆ ਵੇਖ ਕੇ, ਆਪਣੇ ਕੈਮਰਾ ਵੇਖ ਕੇ ਸਗੋਂ ਭੱਜਦੀ ਆ।
ਬਿਲਕੁਲ ਬਿਲਕੁਲ।
ਹਾਂ,
ਹਾਂਜੀ ਹਾਂਜੀ
ਬਸ
ਚੋਣ ਇੱਕ ਨੰਬਰ, ਭੂਰ ਛੱਟਾ ਨਹੀਂ ਕੋਈ।
ਪੂਰ ਛਟਾ ਨਹੀਂ, ਪੂਰੀ ਠੰਡੀ ਸੀਲ ਆ।
ਹਾਂਜੀ ਹਾਂ, ਇਹ ਨਹੀਂ ਮੰਨ ਲਓ ਆਪਾਂ ਜੇ ਕਹਿ ਤਾ ਨਾ ਗਿਆਰਾਂ
ਪੂਰੀ ਪੂਰੀ
ਹਾਂਜੀ
ਸਾਢੇ ਗਿਆਰਾਂ, ਇੰਨਾ ਪ੍ਰੋਪਰ ਦੁੱਧ ਹੈਗਾ।
ਪ੍ਰੋਪਰ ਓਨਾ ਹੀ ਹੋਊਗਾ
ਹਾਂ,
ਮੈਂ ਜਲ ਪਾਣੀ ਤੇ ਛਕਾਂ ਜਰਾ।
ਹਨਾ।
ਚੱਲ ਪੀ ਲੈਂਦੇ ਘੋਟੇ ਨੂੰ,
ਹੁਣ ਇਹਨੇ ਜਲ ਵੀ ਛਕਣਾ
ਕੋਈ ਨਹੀਂ ਪੀ ਲੈਣ ਦੋ ਪਾਣੀ।
ਪੀ ਲੈਂਦੇ ਨਾਲੇ ਨਹੀਂ।
ਜੇ ਪਸ਼ੂਆਂ ਨੇ ਜਲ ਪਾਣੀ ਛਕਣਾ ਵਾ।
ਹੂੰ
ਹਾਂ, ਕਿਉਂ ਠੰਡ ਦਾ ਕਰਕੇ ਨਾ ਤੜਕੇ ਪੀਂਦੇ ਨਹੀਂ, ਫਿਰ ਬਾਰਾਂ ਕੁ ਵਜੇ ਪੀ ਲੈਂਦੇ।
ਬਿਲਕੁਲ ਹਾਂਜੀ ਹਾਂਜੀ ਹਾਂਜੀ।
ਹਾਂਜੀ
ਇਹ ਇੱਕ ਰੰਗ ਕਾਲੀ ਜੈਡ ਬਲੈਕ।
ਹਾਂ,
ਕਰੋ ਥਣ, ਕਰੋ ਥਣ ਭਾਂਡਾ ਚੈੱਕ।
ਥਣ ਵੇਖੋ ਕਿੱਡੀਆਂ ਵਿਰਲਾਂ ਤੇ, ਐ ਰੂਮ ਵਰਗੀ ਭੋਲੀ।
ਬਾਕੀ ਭਾ ਵੇਖਿਓ
ਉੜਦੀਆਂ ਵਾਲਾ।
ਲਾ ਲਾ ਕੇ ਸੁੱਟਣ ਵਾਲਾ।
ਚਲੋ
ਠੱਟਾ ਸਾਹਿਬ ਜਲ ਪਾਣੀ ਛਕ ਲਿਆ, ਮੈਂ ਹੋਰ ਦੂਣੀ ਹੋ ਗਈ ਆ।
ਐ
ਇੱਕ ਇੱਕ ਗੇੜਾ ਨਾ ਹੋਰ ਦਈਏ।
ਬਿਲਕੁਲ ਬਿਲਕੁਲ ਦੇ ਦਈਏ ਜੀ, ਦੇ ਦਈਏ ਇੱਕ ਗੇੜਾ ਹੋਰ।
ਆ ਚੁੱਕ ਗਈ ਤੇ ਨਹੀਂ ਵੱਖੀਆਂ ਵੇ।
ਥਣ ਤੁਹਾਡਾ ਬਹੁਤ ਵਧੀਆ ਲੱਗਾ ਗਿੱਲ ਸਾਹਿਬ।
ਮੈਂ ਨਾ ਪੂਰਾ ਐ ਸਫਾਈਆਂ ਵਾਲਾ,
ਚਵਾਈ ਬੜੀ
ਹਾਂਜੀ ਹਾਂਜੀ,
ਕਿਤੇ ਨਾ ਉਧਰ ਚੋਂ ਤੇ ਮੈਂ ਨਾ ਇੱਕ ਨੰਬਰ ਆ ਤੇ ਆ
ਛਿੱਕੇ ਥਾਂ
ਇੱਕ ਨੰਬਰ ਆ ਗਿਆ।
ਪੋਲੀ ਪੂਰ ਛਟਾ ਨਹੀਂ ਮਾਸਾ ਜਿੰਨਾ ਵੀ। ਦੁੱਧ ਠੱਠਾ ਸਾਹਿਬ ਆਪਾਂ ਸਾਢੇ ਗਿਆਰਾਂ ਦਾ, ਦੁੱਧ ਬਾਰਾਂ ਹੀ ਹੋਊਗਾ।
ਦੁੱਧ ਬਾਰਾਂ ਨਾ, ਕੋਈ ਸਾਢੇ ਗਿਆਰਾਂ ਹਨਾ ਮੰਨ ਕੇ ਚੱਲੇ।
ਆਹ ਤਾਂ ਆਪਾਂ ਸਾਢੇ ਗਿਆਰਾਂ ਕਰਕੇ ਦਵਾਂਗੇ। ਹਾਂ ਹਾਂਜੀ, ਸਿੰਗਲ ਹੱਡੀ ਦੇ ਵਿੱਚ ਫਿਰ।
ਚਲੋ ਸਿੰਗਲ ਹੱਡੀ ਦੇ ਵਿੱਚ,
ਨਾਲੇ ਇਹ ਮੱਝ ਨੇ ਨਾ ਦੁੱਧ ਦਿੱਤਾ ਦੇਣਾ ਕਿ ਪਤਲੀ ਚਮੜੀ ਦੀਆਂ ਮੱਝਾਂ।
ਪਤਲੀ ਚਮੜੀ ਦੀ, ਬਿਲਕੁਲ ਬਿਲਕੁਲ।
ਹਾਂ ਵੇਖੋ, ਤੇ ਇਹ ਕੱਟੀ ਨੂੰ ਝਾਤ ਮਰਾ ਦਈਏ ਮਾੜੀ ਜੀ।
ਹਾਂਜੀ ਹਾਂਜੀ
ਬੱਚੇ ਨਾ ਫਿਰ ਇੱਧਰ ਬੱਧੇ ਠੰਡ ਦਾ ਕਰਕੇ।
ਹਾਂਜੀ,
ਹਾਂਜੀ, ਆ ਜਾਓ ਕੱਟੀ। ਦਸਾਂ ਕੁ ਦਿਨਾਂ, ਦਸਾਂ ਬਾਰਾਂ ਦਿਨਾਂ ਸੀ।
ਦਹਾਂ ਕੁ ਦਿਨ ਹੈ ਨਾ।
ਹਾਂਜੀ, ਅਜੇ ਮੈਲੇ ਤੇ ਨਹੀਂ ਚੱਲੀ।
ਹਾਂਜੀ
ਹਾਂ, ਦੁੱਧ ਜ਼ਿਆਦਾ ਨਹੀਂ, ਆਪਾਂ ਇਹ ਮੱਝ ਥੱਲੇ ਆਂਦੇ ਦੁੱਧ ਤੇਰਾਂ ਕਿਲੋ ਹੀ ਆ। ਉਹ ਕਟਾ ਦੇ ਪਰਲਾ ਦੁੱਧ ਤੇਰਾਂ ਕਿਲੋ ਹੀ ਕਰ ਜੂ ਜਿੱਦਣ ਮੈਲਾ ਮੂਲਾ ਚੱਲ ਪਈ ਨਾ, ਅਜੇ ਨਹੀਂ ਚੱਲੀ ਕਰਮਾਲੀ ਤੇ ਉਦੋਂ ਦੁੱਧ ਜ਼ਿਆਦਾ ਨਹੀਂ।
ਹਾਂਜੀ ਹਾਂਜੀ,
ਇੱਧਰ ਇੱਧਰ ਨੂੰ ਝਾਤੀ ਮਰਾਓ, ਇੱਧਰ ਵੇਖੋ ਨਾੜਾ
ਕਰੋ। ਹਾਂਜੀ
ਉਹ ਨਹੀਂ ਡਰਦੀ ਆ ਨਾ ਕਰ ਕੈਮਰੇ ਤੋਂ, ਕੈਮਰੇ ਤੋਂ ਡਰਦੀ।
ਨਾ ਪੁੱਤ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆ ਵੇ ਪਾਸੇ ਨਾ ਚੱਡੇ ਦੇ ਨਾੜਾਂ ਨੇ ਤੇ ਵਾਨੇ ਤੇ ਨਾੜਾ ਦੁੱਧ ਵਾਲੀ ਆ ਝੋਟੀ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਪੂਰੀ ਦੋ।
ਨਾਲ ਤੇ ਸੂਆ ਤੇ ਤੁਹਾਨੂੰ ਪਤਾ ਦੁੱਧ ਤੇ ਹੀ ਹੈ ਬਹੂ ਮਹਾ ਬੰਦਾ।
ਬਾਰਾਂ ਦਾ
ਹਾਂਜੀ ਹਾਂਜੀ,
ਹਾਂਜੀ ਹਾਂ ਹਾਂਜੀ,
ਤੇ ਬਿਜਲੀ ਘਰ ਹੀ ਬਣਿਆ ਪਿਆ ਤੇ
ਤੇ ਕਰੀਏ ਮੁੱਲ ਗਿੱਲ ਸਾਹਿਬ ਇਹਦਾ?
ਇਹਦਾ ਇੱਕ ਪੰਜ ਚੋਂ ਮਾਨਤਾਨ ਕਰਦਾ।
ਇੱਕ ਪੰਜ ਦੇ ਵਿੱਚ ਮਾਨਤਾ
ਹਾਂ,
ਇਹ ਦੋ ਘੱਟ ਲੱਖ ਦੀ ਦੇ ਦਿਆਂਗੇ ਤੇ ਪਹੁੰਚ ਵਿੱਚੇ ਹੀ
ਅਠਾਨਵੇਂ ਹਜ਼ਾਰ ਦੀ।
ਲੈ
ਆ, ਸੌ ਕਿਲੋਮੀਟਰ ਤਾਈਂ ਪਹੁੰਚ।
ਠੀਕ ਹੈ ਜੀ, ਓਕੇ ਜੀ ਓਕੇ। ਇਹਦੀ ਦੇ ਦਿਓ ਫਿਰ ਜਾਣਕਾਰੀ।
ਇਹ ਜੋ ਕੋਈ ਮਹੀਨੇ ਦੀ ਲਾ ਲੇ, ਕੋਈ ਡੇਢ ਮਹੀਨੇ ਦੀ ਲਾ ਲੇ, ਕਟਾ ਇਹਦਾ ਵਿਖਾ ਦਾਂਗੇ।
ਹਾਂਜੀ, ਮਗਰ ਕੱਟਾ ਆ ਗਿਆ।
ਨੌ ਕਿਲੋ ਦੁੱਧ ਹੋਊਗਾ ਇਹਦੇ ਥੱਲੇ, ਨੌ ਕਿਲੋ ਆ, ਤੇ ਅੱਠ ਕਿਲੋ ਦੀ ਆਪਣੀ ਫੁੱਲ ਗਰੰਟੀ ਹੋਊਗੀ ਆਨਲਾਈਨ ਜਿਹਨੇ ਮੰਗਾਉਣੀ।
ਹਾਂਜੀ, ਨੌ ਕਿਲੋ। ਕਿੰਨ ਕਿੰਨਵਾਂ ਸੂਆ ਆ ਗਿਆ ਜੋ?
ਇਹ ਤੀਜਾ ਸੂਆ।
ਤੀਜਾ ਸੂਆ।
ਹਾਂਜੀ,
ਕਿੰਨਾ ਟਾਈਮ ਹੋਇਆ ਸੂਈ ਨੂੰ ਗਿੱਲ ਸਾਹਿਬ?
ਇਹਨੂੰ ਕੋਈ ਮਹੀਨਾ ਡੇਢ ਮਹੀਨਾ ਵੀ ਮੰਨ ਸਕਦਾ, ਉਹਦਾ ਮਹੀਨਾ ਆਂਦੇ ਸੀ।
ਅੱਛਾ,
ਹਾਂਜੀ, ਥਣ ਚੱਡੇ ਦੀ ਬੜੀ ਸਾਫ਼ ਆ ਤੇ ਦੁੱਧ ਵਾਲੀ ਮੱਝ।
ਹਾਂਜੀ।
ਉਹ ਮੈਂ ਨਾ
ਕੋਈ ਭੂਰ ਛਟਾ, ਕੋਈ
ਇੱਧਰ ਵਿਖਾਓ, ਚਿਹਰਾ ਵਿਖਾਓ।
ਪੂਰ ਛਟਾ ਮੈਂ ਨਾ ਪੂਰੀ ਤੇ ਵਜਨ ਵੇਖੋ ਲੰ ਆ
ਠੰਡੀ ਸੀਲ ਹੈ। ਹਾਂ, ਹਾਥੀ ਵਰਗੀ ਮੈਂ
ਨਹੀਂ ਹਾਥੀ ਆ ਕੇ ਹਾਥੀ ਵਰਗੀ ਕੀ ਆ ਆ
ਹਾਂ
ਐ ਲਬੋਚੜਿਆ ਧੁੰਨ ਵੇਖੋ ਕਿੱਡਾ ਮੱਝ ਦਾ ਆ ਡਰਦੀ ਇਹ ਲੈ
ਧੁੰਨ ਵਿਖਾ ਭਰਾਵਾਂ ਨੂੰ ਇੱਕ ਡਰਦੀ ਬੜਾ
ਆ, ਕੈਮਰਿਆਂ ਤੋਂ ਡਰਦੀ ਆ ਨਾ।
ਝਲਕਦਾ ਤਾਂ ਨਹੀਂ। ਹਾਂ ਹਾਂ, ਮਾਸ ਝਲਮਕਦਾ ਤਾਂ ਨਹੀਂ।
ਹਾਂਜੀ ਹਾਂਜੀ, ਪੂਰੀ ਹੈਵੀ ਮੱਝ ਆ, ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ।
ਆ
ਸੇਵਾ ਵੀ ਝਲਕਾ ਮਾਰ ਮਾਰ ਕੇ ਦੇਖਣ ਡਈ।
ਹਾਂਜੀ ਹਾਂਜੀ,
ਹਾਂ, ਓਨੀ ਗਾੜਦੀ ਓਨੀ ਵਿਛਾੜਦੀ।
ਉਹ ਨਹੀਂ ਪਛਾਣਦੀ।
ਹਾਂ ਵੇਖੋ
ਸੇਵਾ ਬੜੀ ਚੰਗੀ ਸਾਂਭੀ ਕਿਸੇ ਵੀ ਜਾਂਦੇ।
ਮਗਰ ਕੀ ਦੱਸਿਆ ਸੀ ਗਿੱਲ ਸਾਹਿਬ?
ਕੱਟਾ ਵਿਖਾਓ ਇੱਕ ਵਾਰੀ,
ਕਟਾ ਕਟਾ।
ਕੱਟਾ।
ਹਾਂ ਆ ਜਾਓ ਕਟਾ, ਆ ਜਾਓ ਆ ਜਾਓ।
ਵਿਖਾਓ।
ਕੋਈ ਮਹੀਨੇ ਦਾ ਲਾ ਲੇ, ਕੋਈ ਡੇਢ ਦਾ ਲਾ ਲੇ।
ਹਾਂਜੀ ਹਾਂਜੀ
ਹਾਂ, ਕਿਉਂ ਅਜੇ ਇੰਨਾ ਕੀ ਟਾਈਮ ਹੋਇਆ, ਕੋਈ ਮਹੀਨਾ ਡੇਢ ਮਹੀਨਾ, ਤੇ ਦੁੱਧ ਵੀ ਚੰਗਾ ਕਰਮਾਂ ਵਾਲੀ ਥੱਲੇ।
ਹਾਂਜੀ ਹਾਂਜੀ,
ਫਿਰ ਬਟਨ ਵਾਲਾ ਲੇਵਾ ਵੇਖ ਤੇ ਤੇ
ਬਟਨਾਂ ਵਾਲਾ ਲੇਵਾ ਆ ਗਿਆ ਹਨਾ।
ਕਰਮਾਂ ਵਾਲੀ।
ਧੁੰਨ ਕਰਾ ਦਈਏ ਚੈੱਕ।
ਆਹ ਵੇਖ ਲਬੋਚੜ ਹੁੰਦੀ ਆ। ਉਹ ਕਿਆ ਡਰਦੀ ਕੁੜੀ ਹੋਈ।
ਕੈਮਰੇ ਤੋਂ ਡਰਦੀ ਹੈ।
ਤੇਰੇ ਤੇਰੇ ਤੋਂ ਤੇ ਠੱਠਾ ਸਾਹਿਬ ਬਹੁਤਾ ਜ਼ਿਆਦਾ ਹੀ ਡਰਦੀ ਆ ਕਿ।
ਹਾਂ,
ਹਾਂਜੀ ਹਾਂਜੀ, ਮੇਰੇ ਤੋਂ ਡੰਗਰ ਥੋੜਾ ਜ਼ਿਆਦਾ ਡਰਦੇ, ਪਤਾ ਨਹੀਂ ਕੀ ਚੱਕਰ ਆ।
ਹਾਂ ਹਾਂ,
ਕਿੰਨਾ ਦੱਸਿਆ ਗਿੱਲ ਸਾਹਿਬ ਦੁੱਧ?
ਇਹਦੇ ਥੱਲੇ ਨੌ ਕਿਲੋ ਹੋਊਗਾ, ਆਪਾਂ ਅੱਠ ਕਿਲੋ ਦੀ ਫੁੱਲ ਗਰੰਟੀ ਦਾ।
ਜੋ ਕਵਾਂਗੇ ਉਹ ਨਾ ਝੂਠ ਹੋਊਗਾ, ਉਹ ਸੱਚਾਈ ਹੋਊਗੀ ਬਿਲਕੁਲ,
ਅੱਠ ਦੀ ਗ੍ਰਾਮ।
ਅੱਠ ਕਿਲੋ ਜਿਹੜਾ ਹੈ।
ਹਾਂਜੀ
ਭਾਵੇਂ ਅਗਲੇ ਚਾਰ ਡੰਗ ਚ ਹੋਵੇ, ਇਹ
ਹਾਂ
ਹਾਂਜੀ ਹਾਂਜੀ, ਆਪ ਦੀ ਤਸੱਲੀ ਕਰੇ ਹਨਾ।
ਗੱਲ ਹੋਊਗੀ। ਹਾਂ, ਤਸੱਲੀ ਕਰੇ ਆਪਦੀ।
ਹਾਂਜੀ, ਹਾਂ ਵੇਖੋ ਨਾਲੇ ਕਿਦਾਂ ਚਮਕਦਾ ਮਾਲ।
ਹਾਂਜੀ ਹਾਂਜੀ।
ਹਾਂਜੀ,
ਤੇ ਰੇਟ ਗਿੱਲ ਸਾਹਿਬ?
ਰੇਟ ਇਹਦਾ ਅੱਸੀ ਚੋਂ ਮਾਨਤਾ ਨਾ।
ਅੱਸੀ ਦੇ ਵਿੱਚ ਮਾਨਤਾ,
ਆ
ਕੋਈ ਅੱਸੀ ਉਸੀ ਨਹੀਂ, ਇਹ ਬਹੱਤਰ ਹਜ਼ਾਰ ਦੇ ਵਿੱਚੇ ਪਹੁੰਚ, ਸੱਤਰ ਤੇ ਦੋ ਦੇ।
ਸੱਤਰ ਤੇ ਦੋ ਬਹੱਤਰ,
ਆਹੋ, ਵੇਖ ਲਓ ਵਜਨ ਕਿੰਨਾ, ਇੰਨਾ ਭਾਅ ਨਹੀਂ ਜੋ ਮਿਲਣਾ।
ਭਰਾਵਾ ਯਾਰ ਕੋ
ਸੱਤਰ ਤੇ ਦੋ ਦੇ, ਹਜ਼ਾਰ ਰੁਪਈਆ ਹੋਰ ਛੋੜਿਆ ਕੁੱਤੇ ਸੱਤਰ ਦੀ ਵਿੱਚੇ ਹੀ ਪਹੁੰਚ ਆ।
ਸੱਤਰ ਤੇ ਆ ਇਕਹੱਤਰ ਹਜ਼ਾਰ ਦੇ ਵਿੱਚ।
ਜਾ ਭਰਾਵਾ,
ਆ ਜਾਣ ਦੇ ਉੜਦੀਆਂ ਵਾਲਾ ਹੀ ਕੰਮ ਦਾ ਦਿੱਤੀਆਂ ਲਾ ਲਾ ਕੇ ਸੁੱਟ ਘੱਤੀਆਂ ਕੇ।
ਠੀਕ ਹੈ ਪ੍ਰਤਾਪ ਜੀ, ਠੀਕ ਹੈ। ਇਹਦੀ ਇਹਦੀ ਦੇ ਦਿਓ ਹਾਂ ਜਾਣਕਾਰੀ।
ਇਹ ਸੂਈ ਜੋ ਪਰਸੋਂ ਦੀ
ਵੇਖ ਵੇਖ ਕੱਟੀ ਦੀਆਂ
ਪਰਸੋਂ ਸੂਈ ਹੈ ਨਾ?
ਆ, ਅਜੇ ਨਾ ਸੂਸ ਸਵਾਜ ਆਈ ਆ।
ਤਰੀਫਾਂ
ਹਾਂਜੀ।
ਛੇ ਕਿਲੋ ਮੰਨ ਲਓ ਕੋਈ ਕੱਚਾ ਦੁੱਧ ਲਾ ਲੇ, ਕੋਈ ਬੌਲੀ ਲਾ ਲੇ।
ਬੌਲਾ ਹਨਾ?
ਆ ਅਗਲੇ ਥਣ ਬੱਚੇ ਛੱਡ ਕੇ ਦੋ ਹੋ ਜੇ, ਸਵਾ ਦੋ ਕਿਲੋ ਹੋ ਜੇ, ਮਤਲਬ ਛੇ ਸਾਢੇ ਛੇ ਕਿਲੋ ਪ੍ਰੋਪਰ ਦੁੱਧ ਹੈਗਾ।
ਹਾਂਜੀ ਹਾਂਜੀ।
ਹਾਂ,
ਵੇਖ ਕੇ ਮੈਂ ਨਾ ਮਿਲਦਾ ਘੱਟ
ਟੇਢਾ ਕੱਟ ਆ, ਟੇਢਾ ਕੱਟ। ਕਿੰਨਵੇਂ ਸੂਏ ਗਿੱਲ ਸਾਹਿਬ?
ਅੰਦਰ ਅਜੇ ਅਜੇ ਵੇਖ ਲਓ ਭਲ ਵੀ ਹੈਗੀ ਜੋ ਤੁਹਾਨੂੰ ਥੋੜੀ ਜਿਹੀ ਹੈਗੀ ਭਲ ਵੀ।
ਹਾਂਜੀ ਹਾਂਜੀ ਹਾਂਜੀ।
ਹਾਂ, ਅਜੇ ਸੂਈ ਨੂੰ ਅੱਜ ਤੇ ਜਗ ਦੇਣਾ।
ਤੀਜਾ ਦਿਨ ਹੋ ਗਿਆ ਨਾ ਸੂਈ ਨੂੰ।
ਹਾਂਜੀ ਹਾਂਜੀ, ਇਹ ਤੁਹਾਨੂੰ ਹੈਗੀ ਆ।
ਹਾਂਜੀ ਹਾਂਜੀ।
ਹਾਂਜੀ, ਇਹ ਨਾ ਪੋਲੀ ਬੜੀ ਮੂੰਹ ਦੀ, ਇਹ ਨਾ ਕੋਈ ਆਖੇ ਸੂਆ ਤੀਜਾ ਜੋ।
ਆ ਵਿਖਾ
ਤੀਜਾ ਸੂਆ।
ਹਾਂ, ਇਧਰ
ਚਿਹਰਾ ਵਿਖਾ ਕੇ ਲੈ ਵੇਖ,
ਲੈ ਦੰਦ ਕਾ ਕਵਾੜੇ ਵਰਗੇ ਇਹੋ ਜਿਹੇ ਨੇ,
ਐ ਲੋਹੇ ਵਰਗੇ ਇੱਕ ਵੀ ਨਹੀਂ ਹਿੱਲਦਾ ਨਾਲ ਲੋਹੀ
ਪੋਲੀ ਬੜੀ ਮੂੰਹ ਦੀ।
ਪੋਲੀ ਹੈ ਪੂਰੀ ਠੰਡ।
ਹਾਂ ਹਾਂ
ਅੱਠ ਦੇ ਅੱਠ ਹੀ ਐ ਲੋਹੇ ਵਰਗੇ ਜੋ।
ਆ ਚੱਲ
ਠੀਕ ਹੈ ਜੀ, ਠੀਕ।
ਹਾਂ,
ਛੱਡ ਦੇ।
ਪੂਰੀ ਠੰਡੀ ਸੀਲ ਆ ਗਿੱਲ ਸਾਹਿਬ?
ਮੈਂ ਨਾ ਪੂਰੀ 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 ਮਗਰ ਵੀ ਕੱਟੀ।
ਮੈਂ ਨਾ ਬਰਫ
ਮਗਰ ਵੀ ਕੱਟੀ।
ਹਾਂ ਹਾਂ, ਕੱਚਾ ਦੁੱਧ ਲਾ ਲੈ ਕੋਈ ਬੋਲਾ।
ਛੇ ਲੀਟਰ ਬੌਲਾ, ਕੱਚਾ ਦੁੱਧ ਲਾ ਲੇ ਕੋ।
ਹਾਂ, ਅਜੇ ਤਾਂ ਬੋਲੇ ਅਜੇ ਮੰਨ ਲਓ ਬੋਲੇ ਦਾ ਸਵਾਦ ਆਉਣਾ, ਅਜੇ ਭਲ ਵੀ ਹੈਗੀ ਆ ਮਾੜੀ ਜਿਹੀ ਥਾਨ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ
ਹਾਂ, ਤਾਂ ਕਰਕੇ ਜ਼ਿਆਦਾ ਚਿਰ ਦੀ ਮੰਨ ਲਾ ਸੂਈ ਆ, ਭਲ ਨਹੀਂ ਪੈਂਦੀ ਆ, ਭਲ ਵੀ ਹੈਗੀ ਆ।
ਹਾਂਜੀ
ਦੁੱਧ ਜ਼ਿਆਦਾ ਨਹੀਂ ਆਪਾਂ ਕਹਿੰਦੇ, ਅੱਠ ਨੌ ਅੱਠ ਨੌ ਕਿਲੋ ਜਿੰਨਾ ਕੁ ਭਾਅ ਆ ਨਾ, ਸੇਵਾ ਕਰੀ ਗਿਆ ਤਾਂ ਅੱਠ ਨੌ ਕਿਲੋ ਸਿਆਲ ਚ ਨੇ ਛਟਾਲੇ ਹੋ ਜਾਣੇ, ਹੋ ਸਕਦਾ ਦਸ ਨੂੰ ਹੀ ਹੱਥ ਫੇਰ ਦੇ।
ਹਾਂਜੀ ਹਾਂਜੀ। ਦਸ ਨੂੰ ਹੱਥ ਫੇਰ ਜੇ ਹਨਾ।
ਹਾਂ, ਨਹੀਂ ਤਾਂ ਅੱਠ ਨੌ ਕਿਲੋ ਤੇ ਖੁੱਲਾ ਡੁੱਲਾ ਦੁੱਧ ਪਾਈ ਜਾਊ ਕਰਮਾਂ ਵਾਲੀ।
ਮਗਰ ਕੀ ਦੱਸਿਆ ਸੀ ਗਿੱਲ ਸਾਹਿਬ?
ਕੱਟੀ ਵਿਖਾ ਦਿੰਦੇ ਆ।
ਕੱਟੀ,
ਹੂੰ,
ਵਿਖਾ ਕੱਟੀ
ਆ ਵੇਖੋ ਨੀਲੀ ਰਾਵੀ ਚ ਕੱਟੀ ਐ, ਬੱਗੀ ਮੁੱਛ।
ਨੀਲੀ ਦੀ ਕੱਟੀ ਹੈਗੀ ਮਗਰ। ਬੱਗੀ ਮੁੱਛ ਤੇ ਕਰੋ ਮਾਰਕਿੰਗ ਚੈੱਕ ਹੈ।
ਹਾਂ, ਆ ਵੇਖ ਲਓ। ਹਾਂ, ਨਾੜੂ ਨੂੜੂ ਏਦਾਂ ਬੱਚੇ ਬੱਝੇ ਆ, ਇੱਕ ਦੂਜੇ ਦਾ ਖਿੱਚ ਕੇ ਤੋੜ ਦਿੰਦੇ।
ਹਾਂਜੀ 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 ਹਾਂਜੀ।
ਹਾਂਜੀ,
ਤੇ ਗਿੱਲ ਸਾਹਿਬ ਕੀ ਭਾਅ ਕਰਦੇ ਆ ਆਪਾਂ?
ਭਾ ਟੋਕਰਾਂ ਵਾਲੇ
ਅੱਛਾ, ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ
ਕੋਈ ਪੈਂਹਠ ਨਹੀਂ, ਸੱਠ ਹਜ਼ਾਰ ਦੀ
ਲੈ।
ਹੂੰ,
ਤੇ ਹਜ਼ਾਰ ਰੁਪਇਆ ਛੋੜ ਤੇ ਵਿੱਚੇ ਹੀ ਪਹੁੰਚ
ਉਨਾਹਠ ਹਜ਼ਾਰ ਆ।
ਆ। ਚੱਕ ਲੋ ਫੱਟੇ।
ਠੀਕ ਹੈ ਜੀ।
ਚਲੋ ਜੀ,
ਅਗਲੇ ਬੰਨੇ ਆ ਗਈ ਜੋ ਇਹ ਦੂਜਾ ਬੱਚੀ ਆਵੇ ਸਾਹੀਵਾਲ ਦਾ ਕ੍ਰਾਸ ਤੇ ਜਰਸੀ।
ਜਰਸੀ।
ਦੇਖੋ
ਸਾਹੀਵਾਲ ਤੇ ਕ੍ਰਾਸ।
ਕੋਈ ਵੰਗਾ ਪਾਉਣ ਦੀ ਨਹੀਂ ਲੋੜ, ਪਾਉਣਾ ਪਾਲੇ ਥਣ ਮੁੱਠੀ ਵਾਲਾ।
ਹਾਂਜੀ ਹਾਂਜੀ।
ਤੇ ਅੱਜ ਇਹਨੂੰ ਚੌਥਾ ਕੁ ਦਿਨ ਸੂਈ।
ਠੰਡੀ ਬਰਫ ਬਰਫ।
ਚੌਥਾ ਦਿਨ।
ਆ ਝੂੰਗੀ ਬੱਚੀ।
ਹਾਂ, ਦੂਜਾ ਸੂਆ।
ਕਿੰਨਵੇਂ ਸੂਏ ਜੋ?
ਬਸ ਪੁੱਤ ਬਸ
ਦੂ- ਦੂਜਾ ਸੂਆ।
ਹਾਂ,
ਤੇ ਕਿੰਨਾ ਰਿਕਾਰਡ ਰਿਕੂਡ ਗਿੱਲ ਸਾਹਿਬ ਪਿਛਲੇ
ਬਸ ਸ਼ੇਰਾ ਬਸ,
ਮੈਂ ਨਾ ਹੁਣ ਇਸ ਟਾਈਮ ਜਿਹੜਾ ਆਪਾਂ ਚਵਾ ਕੇ ਦੇਣਾ ਨਾ, ਤੇਰਾਂ ਹੋ ਜੇ, ਬਾਰਾਂ ਹੋ ਜੇ, ਤੇਰਾਂ ਹੋ ਜੇ, ਇੰਨਾ ਚਵਾ ਕੇ ਦਵਾਂਗੇ।
ਪਹਿਲੇ ਸੂਏ ਦਾ? ਹਾਂਜੀ ਹਾਂਜੀ।
ਖੁੱਲਾ ਦੁੱਧ ਚਵਾਉ ਤੇ
ਖੁੱਲਾ।
ਹਾਂ, ਇਹੋ ਜਿਹੀ ਨਹੀਂ ਮੰਨ ਲਓ ਕੋਈ ਇਹ ਨਹੀਂ, ਮੰਨ ਲਓ ਪੰਜ ਛੇ ਕਿਲੋ ਹੋਊਗਾ, ਭਾਵੇਂ ਦੋ ਦਿਨ ਤਿੰਨ ਟਾਈਮ ਚੋਂਦਾ ਰਵੇ ਆਪਦਾ, ਕੋਈ ਭਾਲ ਛਾਲ ਨਹੀਂ ਇਹਨੂੰ ਹੈਗੀ।
ਹਾਂਜੀ।
ਠੱਠਾ ਸਾਹਿਬ ਐ ਮਈਆਂ ਵਰਗੀ ਤੇ ਦੁੱਧ ਵੀ ਮਈਆਂ ਵਰਗਾ।
ਦੁੱਧ ਵੀ ਮਹੀਂ ਵਰਗਾ।
ਉਹ ਬਸ ਪੁੱਤ ਬੱਚੀ ਦਾ ਕਰਕੇ ਕਰੀ ਪੈਂਦੀ ਮਾੜਾ ਜਿਹਾ ਦਬਕਾ ਮਾਰਦਾ ਬਸ ਹੈਗਾ ਹੈਗਾ।
ਹਰ ਤੈਨੂੰ
ਹਾਂਜੀ
ਉਹਦਾ ਰੱਦਾ ਬੱਚਾ ਨਹੀਂ ਲਿਆਂਦਾ।
ਹੂੰ
ਆ ਡਿੰਗੀ ਜਾਂਦਾ ਉਹ ਵੀ ਮਗਰ।
ਵੇਖ, ਆਹੋ,
ਮਗਰ ਕੀ ਦੱਸਿਆ ਗਿੱਲ ਸਾਹਿਬ ਇਹਦੇ?
ਵੱਛਾ ਵੱਛਾ।
ਵੱਛਾ ਆ ਗਿਆ।
ਹਾਂਜੀ, ਮੈਂ ਨਾ
ਸ਼ੇਰਾ ਵਿਖਾਓ ਗਰੀਬ ਭਰਾ। ਇਹ ਨਾ ਕੋਈ ਭਰਾ ਕਹਦੇ ਵੀ ਖਣੀ ਮਾਰਦੀ ਆ, ਵੇਖ ਲੋ ਲੈ ਫੋਟੋਆਂ ਤੇ ਐ ਲਵਾਉਂਦੀ ਜਿਵੇਂ ਮਿਸ ਪੂਜਾ ਨਹੀਂ ਲਵਾਉਂਦੀ, ਇਸ ਤਰ੍ਹਾਂ ਲਵਾਉਂਦੀ ਨਾਲ ਖਲੋ ਖਲੋ ਕੇ। ਵੇਖ ਲੋ
ਬਿਲਕੁਲ ਬਿਲਕੁਲ।
ਹਾਂ,
ਵੇਖੀ ਕੋਈ ਗੱਲ ਕਰਨਾ।
ਨਾ ਕੋਈ ਗੱਲ ਕਰਨ ਵਾਲੀ, ਵੈਸੇ ਕੁਦਰਤੀ ਤੁਹਾਡੇ ਨਾਲ
ਹਾਂ
ਜ਼ਿਆਦਾ ਜਾਂ ਜਾਂ ਇਹ ਜ਼ਿਆਦਾ
ਜ਼ਿਆਦਾ ਪਿਆਰ ਵੈਸੇ ਵੀ।
ਪਿਆਰ ਫੇਰ ਹੀਰੇ ਕਰਦੇ ਆ, ਲਿਆਈ
ਨਹੀਂ,
ਹਾਂਜੀ
ਦੇ ਆ ਚੁਣ ਚੁਣ ਕੇ ਸਾਨੂੰ।
ਜ਼ਿਆਦਾ ਨਹੀਂ ਆਪਾਂ ਕਹਿੰਦੇ, ਪੰਦਰਾਂ ਚੌਦਾਂ ਪੰਦਰਾਂ ਕਿਲੋ ਜਿੱਡਾ ਹੈਗਾ ਦਾ ਕਰ ਦੇਣਾ, ਇਹਨੇ ਭਿੜੀ ਜਾਣਾ।
ਹਾਂਜੀ। ਆ
ਇਹਨਾਂ ਭੜਕਾਈ ਆਉ ਰਮਾਨ ਨਾਲ ਹੀ।
ਆ
ਗਿੱਲ ਸਾਹਿਬ ਆਂਦਾ ਵੀ ਕੀ ਬਾਤ ਪੁੱਤ ਆ ਡਰਦੀ ਡਰਦੀ ਕੈਮਰੇ ਤੋਂ।
ਚੱਲ ਚੱਲ,
ਆ ਜਾ ਆ ਜਾ ਮਿੱਠਿਆ, ਆ ਜਾ ਆ ਜਾ,
ਚਲੋ ਜਾਣ ਦੀਏ।
ਪਲੀ ਪਲੋਸੀ ਇਹ ਨਹੀਂ ਕੋਈ ਲੱਸੀ ਆ।
ਹਾਂਜੀ ਹਾਂਜੀ, ਪੂਰੀ ਰਾਜੀ ਆ ਕੋਈ।
ਹਾਂ ਹਾਂ, ਫਿਕਸ ਬਹਾਨਾ ਹੈ।
ਡਰਦੀ ਡਰ ਬੱਚੇ ਦਾ ਕਰਕੇ ਗਾਲੀ ਪੈਣਾ ਹੀ ਇਹਨੂੰ।
ਹਾਂਜੀ ਹਾਂਜੀ।
ਹੂੰ, ਬੱਚੇ ਦਾ ਫਿਰ ਕਰ ਤਾਜ਼ਾ ਪਹੂ ਆ ਨਾ, ਤਾਂ ਕਰਕੇ ਕਰਦਾ।
ਹੂੰ ਹੂੰ।
ਉਹ ਬੱਚਾ ਵਿਖਾ ਅਗਲੇ ਬੰਨੇ ਨਾਲ ਉਹ ਸਾਡੇ ਬੱਚੀ
ਵੱਛਾ ਹੈ, ਵੱਛਾ ਹੈ। ਆਜ ਅੱਜ ਚੌਥਾ ਕੁ ਦਿਨ, ਪੰਜਵਾਂ, ਹਾਂ, ਤੀਜਾ ਚੌਥਾ ਪੰਜਵਾਂ ਦਿਨ ਹੋਣਾ।
ਚੌਥਾ ਦਿਨ ਹਨਾ।
ਮੁੱਲ ਹੁਣ ਤੂੰ ਵੇਖੀ ਇਹਦਾ ਵੀ, ਇਹ ਨਹੀਂ ਵੀ ਲੋਕਾਂ ਨੂੰ ਪਚਵੰਜਾ ਛਪੰਜਾ। ਦੱਸੋ ਗਿੱਲ ਸਾਹਿਬ ਇੱਕ
ਬਵੰਜਾ ਹਜ਼ਾਰ ਦੀ ਦੇ ਦਾਂਗੇ।
ਜਾ ਕੰਮ ਕਰ, ਬਵੰਜਾ ਹਜ਼ਾਰ ਦੀ ਦੇ ਦਾਂਗੇ। ਹਾਂ ਇਹ ਤਿੰਨ ਘੱਟ ਪੰਜਾਹ ਦੇ ਵਿੱਚ ਹੀ ਪਹੁੰਚ ਤੇ ਹਜ਼ਾਰ ਰੁਪਈਆ ਛੋੜ।
ਦੱਸੀਏ ਪ੍ਰਤਾਪ ਜੀ। ਸੰਤਾਲੀ, ਛਿਆਲੀ, ਠੀਕ,
ਹਾਂ ਪੰਜ ਸੌ ਹੋਰ ਛੋੜ।
ਲਓ ਜੀ, ਚਲੋ ਬਾਤ ਕਰ ਜਾ
ਪੰਤਾਲੀ ਪੰਜ ਸੌ।
ਹਾਂ
ਭਰਾਵਾ। ਜੇ
ਫੜਾਤੀ ਭਰਾਵਾਂ ਨੂੰ ਭਰਾ ਜਾਣ।
ਠੀਕ ਹੈ ਜੀ।
ਅਗਲੇ ਬੰਨੇ ਆ ਗਿਆ ਨਿੱਕਾ ਜਿਹਾ ਮੁੱਲ ਹੀ ਡਾਕ ਗਿਬਟੀ ਆ ਗਏ।
ਹਾਂਜੀ। ਗਿਫਟ ਗਿਫਟ ਹਾਂ।
ਸੂਆ ਦੂਜਾ, ਦੁੱਧ
ਹਾਂ
ਸੂਆ ਦੁ ਹਾਂਜੀ
ਅੱਠ ਕਿਲੋ, ਤੇ ਕੋਈ ਲਾਲੇ ਨੂੰ ਵੀਹਾਂ ਕੁ ਦਿਨਾਂ ਦੀ, ਪੰਦਰਾਂ ਦੀ।
ਹਾਂਜੀ।
ਮੈਂ ਨਾ ਹੀ ਮਾਰਦੀ ਹੈ ਜੀ, ਪਰ ਜਦੋਂ ਬੱਚਾ ਨਹੀਂ ਨਾ, ਜਦੋਂ ਮੋਟਰਸਾਈਕਲ ਦੇ ਕਾਗਜ਼ ਨਾ ਨਾ ਹੋਣਾ ਤੇ ਉਦੋਂ ਨਹੀਂ ਅਗਲਾ ਸਮਝਦਾ ਹੁੰਦਾ
ਹੂੰ। ਹਾਂਜੀ।
ਕੀਰਸ ਲੱਗ ਗਿਆ
ਕਿ ਨਹੀਂ ਕਿੰਨਾ ਮਾਡਲ ਕਿੰਨਾ ਨਹੀਂ ਪਤਾ ਕੀ ਆ, ਪਰ ਹੁਣ ਆਪਾਂ ਨੂੰ ਸਬੂਤ ਆ ਮੇਰਾ ਮਾਰਨ ਨਹੀਂ ਬੱਚੀ।
ਬਿਲ ਹਾਂਜੀ ਹਾਂਜੀ।
ਹਾਂ
ਕਰਾਈਏ ਚੈੱਕ ਭਰਾਵਾਂ।
ਹਾਂਜੀ ਲਓ ਸਾਹੀਵਾਲ।
ਸਾਹੀਵਾਲ।
ਹਾਂ
ਨਾਲੇ ਨਾ ਜਿੰਨਾ ਕੁ ਮੁੱਲ ਆ ਨਾ ਦੁੱਧ ਜਾਂ ਮੰਨ ਲਾ ਅੱਠ ਅੱਠ ਨੌ ਅੱਠ
ਹਾਂਜੀ
ਬਸ ਬਸ ਬਸ
ਨੌ ਕਿਲੋ ਇਹਨਾਂ ਭਰੀ ਜਾਣਾ ਕਰਮਾਂ ਵਾਲੀ।
ਹਾਂਜੀ ਹਾਂਜੀ
ਹੁਣ ਇਹ ਟਾਈਮ ਤੇ ਵੀ ਤਿਆਰ ਹੈਗਾ ਵਾ ਦੁੱਧ।
ਉਹ ਜਦੋਂ ਸਟਾਲੇ ਆ ਗਏ ਉਦੋਂ ਤਾਂ ਦਸ ਗਿਆਰਾਂ ਨੂੰ ਪਹੁੰਚ ਜਾਣਾ ਇਹਨੇ ਕਰਮਾਂ।
ਹਾਂਜੀ ਹਾਂਜੀ। ਉਦੋਂ
ਹੂੰ, ਫਿਰ ਸੀਲ ਸਲੱਗ ਬੜੀ ਆ, ਇਦਾਂ ਹੀ ਵੰਗਾ ਪਾ ਕੇ ਥੱਲੇ।
ਅੱਛਾ, ਪੂਰੀ ਸੀਲ।
ਠੰਡੀ ਬੜੀ ਆ, ਭਾਵੇਂ ਇਤਨਾ ਹੀ।
ਹਾਂਜੀ
ਆ ਇਦਾਂ ਵੰਗਾ ਪਾ ਕੇ ਬਹਿ ਜਾਓ।
ਹਾਂ,
ਆ ਨਾ ਥੋੜੇ ਚਿੱਚੜ ਦੇ ਲੱਗੇ, ਮਲੀ ਕੱਲ ਦਵਾਈ ਕਰਮਾਂ ਵਾਲੇ।
ਉਹ ਨਹੀਂ ਚਿਚੜਾਂ ਦੀ ਨਹੀਂ ਕੋਈ ਗੱਲ।
ਹਾਂਜੀ।
ਹੂੰ
ਇੱਧਰ ਵੇਖ ਭਰਾਵਾਂ, ਚਿਹਰਾ ਵਿਖਾ ਲੈ, ਹੈਂ ਕਿੱਡੀ ਠੰਡੀ ਆ, ਸ਼ਾਹੀ
ਹੈ ਤੇ ਨਹੀਂ ਜਰਸੀ ਬੱਚੀ,
ਹਾਂ,
ਵਾਲੀ ਏ।
ਜਰਸੀ ਤੇ ਸ਼ਾਹੀ ਦਾ।
ਜਰਸੀ ਤੇ ਸਾਹੀਵਾਲ
ਹਾਂ,
ਆ ਉਹਨੂੰ ਚਿਹਰਾ ਕਰ, ਇੱਕ ਵਾਰੀ ਫੋਟੋ ਖਿਚਵਾਈਏ।
ਕੰਬੋ।
ਲੈ ਇੱਧਰ, ਓਹੋ
ਰੰਗ ਵੇਖੋ ਕਿੱਡਾ ਪਿਆਰਾ।
ਹਾਂ, ਬਰਾਊਨ ਸ਼ੇਡ।
ਡਰਦੀ ਆ।
ਹੂੰ
ਨਿੱਕੀ ਜੀ ਬੂਥੀ, ਕੱਦ ਮੇਰੇ ਵਰਗੂ ਥੋੜਾ ਜਿਹਾ ਮਧਰਾ, ਪਰ ਦੁੱਧ ਨੂੰ ਪੂਰੀ ਭਿੜੂਗੀ। ਅੱਜ ਪੁੱਤ
ਠੀਕ ਹੈ ਜੀ, ਠੀਕ।
ਉਰਾਂ ਨੂੰ ਕੱਢ।
ਗਿੱਲ ਸਾਹਿਬ, ਇਹਦਾ ਕੀ ਫਿਰ ਭਾਅ ਕਰਦੇ ਆਪਾਂ?
ਇਹ ਤੀਹ ਚੋਂ ਮੰਨਦਾ,
ਤੀਹ ਦੇ ਵਿੱਚ ਮਾਨ
ਕਿੰਨੇ ਜੋ
ਤੀਹ ਚ
ਤੀਹ।
ਕੋਈ ਤੀ ਤੂੰ ਚੋਂ ਨਹੀਂ, ਆਪਣੇ ਦੋ ਨਾਲੋਂ ਨਿੱਕੀ ਉਹ ਲਾਗੇ ਖਲੋਤੇ, ਸਾਡੇ ਦੋ ਨਾਲੋਂ ਨਿੱਕੀ ਆ। ਤੇ ਤੀਹ ਦਾ ਕਿਹੜੇ ਹਿਸਾਬ ਨਾਲ ਮੰਗਾਂਗੇ?
ਹਾਂਜੀ,
ਪੰਜੀ ਹਜ਼ਾਰ ਦੇ ਵਿੱਚ ਹੀ ਪਹੁੰਚ, ਹਜ਼ਾਰ ਰੁਪਇਆ ਛੋੜ,
ਲੈ
ਚੌਵੀ ਦੀ।
ਚਲ
ਚੱਕ ਲੋ ਫੱਟੇ।
ਠੀਕ ਹੈ ਜੀ, ਲੁੱਟ ਲਓ ਮੇਲਾ ਹੈ।
ਹਾਂ, ਲੁੱਟ ਲੋ ਮੇਲਾ ਤੇ ਗਿੱਲ ਨੂੰ ਕਰ ਦਈਏ ਵਿਹਲਾ ਬਣ ਕੇ।
ਆ
ਹੈਂ, ਇਹਦੋਂ ਭਾ ਨਹੀਂ ਜੋ ਹੁਣ ਕਿਤੇ ਵੀ ਮਿਲਨੇ, ਜਿੰਨਾ ਮਰਜ਼ੀ ਆਖੀਏ ਭਾ ਜੋ ਸੂਤ ਹੈਂ ਪੂਰੇ
ਬਿਲਕੁਲ ਬਿਲਕੁਲ। ਠੰਡੇ ਮਿੱਠੇ।
ਠੰਡੇ ਮਿੱਠੇ ਦੇ।
ਮਿੱਠੇ ਤੇ ਗਾਹ ਨਾ ਰਹਿ ਜਾਣ ਪਿੱਛੇ, ਇਹਦੋਂ ਭਾ ਨਹੀਂ ਮਿਲਨੇ ਮਿੱਠੇ। ਤੇ ਤਗੜੇ ਹੋ ਗਏ, ਸ਼ੇਅਰ ਤੇ ਕਮੈਂਟ ਭਰਾਓ ਕਰਿਆ ਕਰੋ।
ਠੀਕ ਹੈ।
ਇੰਨੀ ਕਿ ਤੁਹਾਡਾ ਭਰਾ ਬੇਨਤੀ ਕਰਦਾ, ਕਰਦੇ ਰਵਾਂਗੇ। ਸ਼ੇਅਰ ਤੇ ਕਮੈਂਟ ਦਾ ਚੇਤਾ ਨਹੀਂ ਜੋ ਭੁੱਲਣਾ। ਤੇ ਭਰਾਓ ਕਈ ਵਾਰ ਗਲਤੀ ਸ਼ਲਤੀ ਦੇ ਵਿੱਚ ਬੋਲਿਆ ਜਾਂਦਾ, ਤੁਹਾਡੇ ਭਰਾ ਤੋਂ ਅਣਜਾਣ ਕਰਕੇ ਮਾਫ ਕਰਨਾ ਹੋ ਜਾਂਦਾ। ਠੱਠਾ ਸਾਹਿਬ ਕਈ ਵਾਰ ਉਹ ਕੋਈ ਕੰਮ ਗਲਤੀ ਕਰ ਹਾਂ ਤੇ ਉਹ ਮਾਫੀ ਮੰਗਦੇ ਆ ਭਰਾਵਾਂ ਤੋਂ, ਕੋਈ ਗੱਲ ਨਹੀਂ, ਮਾਫ ਕਰਨਾ ਭਰਾ।
ਆ ਕਈ ਵਾਰੀ ਤੇਜ਼ੀਆਂ 'ਚ ਕੋਈ ਉੱਚਾ ਨੀਵਾਂ ਕੋਈ ਚੱਕਰ ਨਹੀਂ ਹੋ ਜਾਂਦਾ ਵਾ। ਠੀਕ ਹੈ ਜੀ। ਤੇ ਗਿੱਲ ਸਾਹਿਬ, ਐਡਰੈਸ ਆਪਣਾ ਤੇ ਮੋਬਾਈਲ।
ਪਿੰਡ ਚੰਬਲ ਜੋ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ, ਟੂਲ ਪਲਾਜ਼ੇ ਲਾਗੋਂ ਆਪਾਂ ਨੂੰ ਹੈਗਾ ਥੋੜਾ ਜਿਹਾ ਡੇਰਾ ਆਪਣਾ, ਸਿਰੋਂ ਵਾਲਾ ਜਿਹੜਾ।
ਹਾਂਜੀ ਹਾਂਜੀ ਹਾਂਜੀ। ਸੇਰੋਂ ਵਾਲਾ ਹਨਾ, ਟੋਲ ਪਲਾਜ਼ੇ ਦੇ ਨਾਲ ਹੀ ਗੇਟ ਆਪਣੇ।
ਹਾਂਜੀ ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਦੱਸ ਦਈਏ।
ਹੋਰ ਆਇਆ ਜਾਂਦਾ ਮਾਨ ਤਾਨ ਹੋਊਗਾ, ਜਿਹੜਾ ਫੋਨ ਲਾਊਗਾ ਮਾਨ ਹੋਰ ਵੀ ਹੋਊਗਾ, ਇਹ ਨਹੀਂ ਵੀ ਨਹੀਂ ਹੋਊਗਾ।
ਠੀਕ ਹੈ ਜੀ।
ਨੰਬਰ ਹੈਗਾ ਨੜਿਨਵੇਂ ਇੱਕ ਸੌ ਇਕਵੰਜਾ ਸੈਂਤੀ ਦੋ ਅੜਤਾਲੀ, ਤਿਰਾਸੀ ਸੱਠ ਦਸ ਗਿਆਰਾਂ ਤੇ।
ਹਾਂਜੀ, ਠੀਕ ਹੈ ਜੀ।
ਹਾਂਜੀ
ਓਕੇ ਜੀ, ਧੰਨਵਾਦ। ਦੋਸਤੋ, ਇਹੀ ਕੁਝ ਅੱਜ ਦੇ ਨਗ ਤੇ ਪ੍ਰਤਾਪ ਹੁਣਾਂ ਨਾਲ ਤੁਸੀਂ ਵੇਖੀ ਟਾਕ ਸ਼ੋਅ ਆਪਣੀ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ।
ਲਿਆ।
ਧੰਨਵਾਦ ਜੀ।